ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ ਮੋਰਚਾ ਔਰ ਇਹਨਾਂ ਨੇ ਅਦਾਲਤ ਵੱਲੋਂ ਦਿੱਤੀਆਂ ਸਜ਼ਾਵਾਂ ਜਿਹੜੀਆਂ ਨੇ ਉਦੋਂ ਤਿੱਗਣੀਆਂ ਤਿੱਗਣੀਆਂ ਜਿਹੜੀਆਂ ਨੇ ਉਹ ਵੱਧ ਭੁਗਤ ਲੀਆਂ ਨੇ ਜੇਲ੍ਹਾਂ 'ਚ। ਤੇ ਇਹ ਜਿਹੜੇ ਸਿੱਖ ਕੈਦੀ ਨੇ ਜਿਹੜੇ ਇੰਨੇ ਲੰਬੇ ਸਮੇਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਰਿਹਾਅ ਕਿਉਂ ਨਹੀਂ ਕੀਤਾ ਜਾ ਰਿਹਾ? 15 ਅਗਸਤ ਨੂੰ ਇਸ ਕੌਮੀ ਇਨਸਾਫ ਮੋਰਚੇ ਦੇ ਉੱਤੇ ਬਹੁਤ ਵੱਡਾ ਇਕੱਠ ਕਰਨ ਵਾਸਤੇ ਜਿਹੜਾ ਉਹ ਸਾਰੀਆਂ ਵਿਚਾਰਾਂ ਕੀਤੀਆਂ ਗਈਆਂ। ਲੇਕਿਨ ਇਹਨਾਂ ਬੰਦਿਆਂ ਦਾ ਤਾਂ ਤੁੰਬਾ ਤੁੰਬਾ ਕਰਨਾ ਚਾਹੀਦਾ। ਇਹ ਆਪ ਹੀ ਸਿੱਖ ਜਿਹੜੇ ਨੇ ਇਹ ਕਿਸੇ ਵੀ ਤਰੀਕੇ ਨਾਲ ਖਤਮ ਕੀਤੇ ਜਾਣ। ਦਿੱਲੀ ਤਾਂ ਹੀ ਸੁਰੱਖਿਅਤ ਰਹਿ ਸਕਦੀ ਹੈ, ਨਹੀਂ ਤੇ ਦਿੱਲੀ ਨੂੰ ਇਹ ਭਾਜੜਾਂ ਪਾਈ ਰੱਖਦੇ। ਉਹ ਇੰਨੇ ਕੁ ਇਕੱਠ ਕੀਤੇ ਜਾਣ ਕਿ ਉਹ ਇੱਕ ਰੈਲੀਆਂ ਦਾ ਰੂਪ ਧਾਰ ਜਾਣ ਹਰ ਜ਼ਿਲ੍ਹੇ ਦੇ।
ਬਲਦੇਵ ਸਿੰਘ ਸਿਰਸਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਕਿਸਾਨ ਭਵਨ ਦੇ ਵਿੱਚ ਉਹਨਾਂ ਨੇ ਜਿਹੜੀ ਸਾਂਝੀ ਮੀਟਿੰਗ ਰੱਖੀ ਸੀ, ਉਹਦੇ ਵਿੱਚ ਕੀ ਅਹਿਮ ਫੈਸਲੇ ਲਏ ਗਏ ਨੇ, ਕਿਸ ਬਾਰੇ ਚਰਚਾ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਕਿਸਾਨ ਭਵਨ ਦੇ ਵਿੱਚ ਅੱਜ ਜਿਹੜੀ ਸਾਂਝੀ ਮੀਟਿੰਗ ਰੱਖੀ ਗਈ ਸੀ, ਕਈ ਕਿਸਾਨ ਜਥੇਬੰਦੀਆਂ Punjab ਦੀਆਂ ਵੀ ਆਈਆਂ, ਹਰਿਆਣਾ ਦੀਆਂ ਵੀ ਆਈਆਂ, ਤੇ ਆਖਿਰ ਇਹ ਜਿਹੜਾ ਸਾਂਝੀ ਜਿਹੜੀ ਮੀਟਿੰਗ ਸੀਗੀ, ਇਹਦਾ ਮਕਸਦ ਕੀ ਸੀ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਦਾ ਤੇ ਸਮੂਹ ਸਰੋਤਿਆਂ ਦਾ ਧੰਨਵਾਦ ਕਰਦਾ। ਅੱਜ ਦੀ ਜਿਹੜੀ ਮੀਟਿੰਗ ਹੈ ਬੜੀ ਅਹਿਮ ਮੀਟਿੰਗ ਹੈ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਲੰਬੇ ਸਮੇਂ ਤੋਂ ਚੱਲ ਰਿਹਾ। ਇਹ ਸਾਡੇ ਉਹ ਬੰਦੀ ਸਿੰਘ ਨੇ ਜਿਨ੍ਹਾਂ ਨੇ ਕੌਮ ਦੀ ਲੜਾਈ ਬਹੁਤ ਹੀ ਦਲੇਰੀ ਦੇ ਨਾਲ ਜਿਹੜੀ ਸੀ ਉਹ ਸੂਰਮ ਗਤੀ ਦੇ ਨਾਲ ਇਹਨਾਂ ਨੇ ਲੜਾਈ ਲੜੀ ਤੇ ਇਹਨਾਂ ਨੂੰ ਫੜ ਕੇ ਜਿਹੜਾ ਸੀ ਉਹ ਜੇਲ੍ਹਾਂ 'ਚ ਬੰਦ ਕੀਤਾ ਗਿਆ। ਔਰ ਇਹਨਾਂ ਨੇ ਅਦਾਲਤ ਵੱਲੋਂ ਦਿੱਤੀਆਂ ਸਜ਼ਾਵਾਂ ਜਿਹੜੀਆਂ ਨੇ ਉਦੋਂ ਤਿੱਗਣੀਆਂ ਤਿੱਗਣੀਆਂ ਜਿਹੜੀਆਂ ਨੇ ਉਹ ਵੱਧ ਭੁਗਤ ਲੀਆਂ ਨੇ ਜੇਲ੍ਹਾਂ 'ਚ, ਉਹ ਮੋਰਚਾ ਲੱਗਿਆ। ਸੋ ਅੱਜ ਦੀ ਜਿਹੜੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਜਿਹਦੇ 'ਚ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ ਤੇ ਇਹ ਵਿਚਾਰ ਕੀਤੀ ਆ ਕਿ ਇਸ ਮੋਰਚੇ ਨੂੰ ਜਿਹੜਾ ਉਹ ਕਿਸ ਤਰ੍ਹਾਂ ਅੱਗੇ ਹੋਰ ਬਲਕਿ ਮਜ਼ਬੂਤ ਕੀਤਾ ਜਾਏ, ਲੋਕ ਲਹਿਰ ਬਣਾਈ ਜਾਵੇ ਕਿ ਜੇਕਰ ਤੁਸੀਂ ਆਪਣਿਆਂ ਨੂੰ ਰਿਹਾਅ ਕਰ ਸਕਦੇ ਹੋ ਜਿਨ੍ਹਾਂ ਨੇ ਇਹਨਾਂ ਨੇ ਕਤਲ ਕੀਤੇ, ਉਹ ਪਾਰਲੀਮੈਂਟ ਮੈਂਬਰ ਬਣਾ ਸਕਦੇ ਹੋ, ਤੇ ਇਹ ਜਿਹੜੇ ਸਿੱਖ ਕੈਦੀ ਨੇ ਜਿਹੜੇ ਇੰਨੇ ਲੰਬੇ ਸਮੇਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਰਿਹਾਅ ਕਿਉਂ ਨਹੀਂ ਕੀਤਾ ਜਾ ਰਿਹਾ? ਸੋ ਇਹਦੇ ਵਾਸਤੇ ਅਸੀਂ ਜਿਹੜਾ ਉਹ 4 ਅਗਸਤ ਨੂੰ ਜਿਹੜੇ ਜ਼ਿਲ੍ਹੇ ਨੇ, ਜ਼ਿਲ੍ਹਿਆਂ ਦੇ ਉੱਤੇ ਜਿਹੜਾ ਮੋਦੀ ਦਾ ਪੁਤਲੇ ਬਣਾ ਕੇ ਜਿਹੜੇ ਨੇ ਉਹ ਸਾੜੇ ਜਾਣਗੇ, ਇਹ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਪੁਤਲੇ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਉਸ ਤੋਂ ਬਾਅਦ 15 ਅਗਸਤ ਨੂੰ ਇਸ ਕੌਮੀ ਇਨਸਾਫ ਮੋਰਚੇ ਦੇ ਉੱਤੇ ਬਹੁਤ ਵੱਡਾ ਇਕੱਠ ਕਰਨ ਵਾਸਤੇ ਜਿਹੜਾ ਉਹ ਸਾਰੀਆਂ ਵਿਚਾਰਾਂ ਕੀਤੀਆਂ ਗਈਆਂ ਤੇ ਇਹ 'ਤੇ ਫੈਸਲਾ ਕੀਤਾ ਗਿਆ ਕਿ 4 ਅਗਸਤ ਨੂੰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਮੋਦੀ ਦਾ ਪੁਤਲੇ ਸਾੜੇ ਜਾਣਗੇ ਹਰ ਜ਼ਿਲ੍ਹਾ ਹੈੱਡਕੁਆਟਰ ਤੇ, ਤੇ ਉਸ ਤੋਂ ਬਾਅਦ 15 ਤਰੀਕ ਨੂੰ ਬਹੁਤ ਵੱਡਾ ਜਿਹੜਾ ਉਹ ਇਕੱਠ ਕੀਤਾ ਜਾਵੇਗਾ। ਅੱਜ ਦਾ ਇਹ ਮਕਸਦ ਸੀ।
ਸਰ, ਜਿੱਦਾਂ ਹੁਣ ਅੰਮ੍ਰਿਤਸਰ ਨੂੰ ਜਿਹੜਾ ਦਰਬਾਰ ਸਾਹਿਬ ਨੂੰ ਬੇਅਦਬੀ ਦੇ ਮਾਮਲੇ ਵੀ ਆਏ ਨੇ, ਦਰਬਾਰ ਸਾਹਿਬ ਨੂੰ ਵੀ ਜਿਹੜਾ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ, ਜਿਹਨੇ ਧਮਕੀਆਂ ਦਿੱਤੀਆਂ ਸੀ ਉਹ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ?
ਉਹ ਕਾਰਵਾਈ ਇਸ ਕਰਕੇ ਨਹੀਂ ਕੀਤੀ ਜਾ ਰਹੀ, ਜੇ ਤੇ ਕੋਈ ਜਦੋਂ ਵੀ ਕੋਈ ਸਿੱਖ ਜਿਹੜਾ ਸਿੰਘ ਨਾਂ ਵਾਲਾ ਸਾਬਤ ਸੂਰਤ ਬੰਦਾ ਕੋਈ ਫੜਿਆ ਜਾਂਦਾ ਹੈ ਜਾਂ ਉਹਨੂੰ ਸ਼ੱਕ ਦੇ ਘੇਰੇ 'ਚ ਫੜ ਲੈਂਦੇ ਨੇ, ਉਹਦੇ ਵਾਸਤੇ ਤੇ ਜਿਹੜਾ ਮੀਡੀਆ, ਗੋਦੀ ਮੀਡੀਆ ਜਿਹਨੂੰ ਕਿਹਾ ਜਾਂਦਾ ਹੈ, ਉਹ ਬੜਾ ਵੱਡੇ ਪੱਧਰ ਦੇ ਉੱਤੇ ਰੌਲਾ ਪਾਉਂਦਾ ਹੈ, ਫੋਟੋਆਂ ਵਿਖਾ ਵਿਖਾ ਕੇ ਇਹ ਇੱਥੋਂ ਫੜਿਆ ਗਿਆ, ਇੱਥੋਂ ਫੜਿਆ ਗਿਆ। ਜਿਸ ਤਰ੍ਹਾਂ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਉਦੋਂ ਇਹ ਹੁਣ ਰੇਹੜੇ ਤੇ ਚੜ੍ਹ ਗਿਆ, ਇੱਥੇ ਪੀਟਰ ਰੇਹੜੇ ਤੇ ਚੜ੍ਹ ਗਿਆ, ਇੱਥੇ ਫਲਾਣੇ ਥਾਂ ਹੋ ਗਿਆ, ਇੱਥੋਂ ਚਲੇ ਗਿਆ, ਬੜਾ ਰੌਲਾ ਪਾਉਂਦੇ ਸੀ। ਲੇਕਿਨ ਇਹ ਕਿੰਨੇ ਦਿਨ ਹੋ ਗਏ ਫੜੇ, ਅਜੇ ਤੱਕ ਕਿਸੇ ਨੂੰ ਉਹਨਾਂ ਦੀਆਂ ਸ਼ਕਲਾਂ ਦਾ ਨਹੀਂ ਪਤਾ। ਕਿਉਂ ਨਹੀਂ ਪਤਾ? ਕਿ ਉਹ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਜਿਸ ਕਰਕੇ ਨਹੀਂ ਜਿਹੜਾ ਕੀਤਾ ਜਾ ਰਿਹਾ। ਇਹ ਜਿਹੜੀਆਂ ਧਮਕੀਆਂ ਦੇਣ ਵਾਲੇ ਨੇ, ਅਸਲ ਗੱਲ ਤੇ ਇਹ ਆ ਕਿ ਇਹ ਪਤਾ ਹੀ ਮਤਲਬ ਕਿ ਜਿਹੜੇ ਉਹ ਜੇ ਫੜਿਆ ਜਾਣਾ ਵੀ ਆ ਤੇ ਉਹ ਵੀ ਉਹਨਾਂ ਦੀ ਮਜਬੂਰੀ ਆ, ਨਹੀਂ ਤੇ ਫੜੇ ਨਹੀਂ ਸੀ ਜਾਣੇ। ਫੜਿਆ ਜਾਣਾ ਵੀ ਉਹਨਾਂ ਦੀ ਮਜਬੂਰੀ ਆ, ਇੱਕ ਫਾਰਮੈਲਿਟੀ ਆ। ਲੇਕਿਨ ਇਹਨਾਂ ਬੰਦਿਆਂ ਦਾ ਤਾਂ ਤੁੰਬਾ ਤੁੰਬਾ ਕਰਨਾ ਚਾਹੀਦਾ, ਜਿਹੜੇ ਸ੍ਰੀ ਦਰਬਾਰ ਸਾਹਿਬ ਨੂੰ ਮਤਲਬ ਕਿ ਜਿਹੜਾ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਦੇ ਰਹੇ ਨੇ। ਦਰਬਾਰ ਸਾਹਿਬ ਇੱਕੋ ਇੱਕ ਪੂਰੇ ਸੰਸਾਰ ਦੇ ਵਿੱਚ, ਮੈਂ ਕਿਸੇ ਧਰਮ ਦੇ ਧਾਰਮਿਕ ਸਥਾਨ ਦੀ ਜਿਹੜੀ ਆ ਉਹ ਇਹ ਨਹੀਂ ਹੈਗਾ ਵੀ ਅਸੀਂ ਨਿਰਾਦਰ ਕਰਦੇ ਹਾਂ, ਹਰ ਧਾਰਮਿਕ ਸਥਾਨ ਦਾ ਅਸੀਂ ਸਤਿਕਾਰ ਕਰਦੇ ਹਾਂ ਉਸ ਨਾਲ। ਲੇਕਿਨ ਦਰਬਾਰ ਸਾਹਿਬ ਇੱਕ ਉਹ ਰੂਹਾਨੀਅਤ ਦਾ ਕੇਂਦਰ ਹੈ ਜਿੱਥੇ ਸਮੁੱਚੇ ਚੌਂ ਮਤਲਬ ਕਿ ਵਰਨਾ ਕੋ ਸਾਂਝਾ ਉਪਦੇਸ਼ ਆ, ਉਹ ਚਾਰ ਦਰਵਾਜ਼ੇ ਨੇ ਜਿੱਥੇ ਹਰ ਕੋਈ ਇੱਥੇ ਆ ਸਕਦਾ। ਇੱਥੇ ਮੁਸਲਮਾਨ ਵੀ ਆ ਸਕਦਾ, ਇੱਥੇ ਈਸਾਈ ਵੀ ਆ ਸਕਦਾ, ਇੱਥੇ ਹਿੰਦੂ ਵੀ ਆ ਸਕਦਾ, ਸਿੱਖਾਂ ਨੇ ਜਾਣਾ ਹੀ ਜਾਣਾ। ਲੇਕਿਨ ਤੁਸੀਂ ਦੂਸਰੇ ਵੇਖ ਲਓ ਕਿ ਮੰਦਿਰ ਦੇ ਵਿੱਚ ਜਿਹੜਾ ਉੱਥੇ ਮੁਸਲਮਾਨ ਨਹੀਂ ਜਾ ਸਕਦਾ ਤੇ ਮਸਜਿਦ ਦੇ ਵਿੱਚ ਜਿਹੜਾ ਉੱਥੇ ਹਿੰਦੂ ਨਹੀਂ ਜਾ ਸਕਦਾ। ਸੋ ਇੱਥੇ ਜਿਹੜਾ ਚਾਹੁੰਦਾ ਰਿਹਾ ਤੇ ਇਹ ਇੱਕ ਵਿਸ਼ੇਸ਼ ਹੈ, ਪਰ ਇੱਥੋਂ ਦਾ ਜਿਹੜਾ ਆ ਇਹਦੇ ਵਿੱਚ ਕਾਰਨ ਕੁਛ ਨੇ। ਉਹ ਇੱਕ ਤਾਂ ਇਹ ਕਾਰਨ ਹੈ ਕਿ ਜਿਹੜਾ ਇਹ ਇੱਥੇ ਰੋਜ਼ ਲੋਕਾਂ ਦਾ ਮਤਲਬ ਠਾਠਾਂ ਮਾਰਦਾ ਇਕੱਠ ਵੱਧ ਰਿਹਾ, ਵੀ ਇਹ ਇੱਕ ਦਹਿਸ਼ਤ ਪਾਈ ਜਾਏ ਵੀ ਇਹਨੂੰ ਉਡਾਇਆ ਜਾਏਗਾ ਤੇ ਲੋਕ ਸੋਚਣਗੇ ਵੀ ਪਤਾ ਨਹੀਂ ਕਿਹੜੇ ਵੇਲੇ ਉਡਾ ਦੇਣਾ, ਤੇ ਉਹ ਉੱਥੇ ਜਾਣਗੇ ਨਹੀਂ ਵੀ ਇੱਥੇ ਲੋਕ ਘਟਣ, ਉਹਨਾਂ ਦੀ ਗਿਣਤੀ ਘਟੇ। ਦੂਸਰਾ ਇੱਥੇ ਇਹ ਆ ਕਿ ਇੱਥੇ ਇਸ ਮਤਲਬ ਕਿ ਬਹਾਨੇ ਕਿ ਸੁਰੱਖਿਆ ਦੇ ਬਹਾਨੇ ਉੱਥੇ ਫੋਰਸਾਂ ਲਾਈਆਂ ਜਾਣਗੀਆਂ, ਫੋਰਸਾਂ 24 ਘੰਟੇ ਉੱਥੋਂ ਦੀ ਨਿਗਰਾਨੀ ਰੱਖਣਗੀਆਂ। ਸੋ ਇਹ ਇੱਕ ਸਾਡੇ ਦੇ ਉੱਤੇ ਦਬਾਅ ਪਾਉਣ ਵਾਸਤੇ ਤੇ ਇੱਕ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਵਾਸਤੇ, ਲੋਕਾਂ ਨੂੰ ਇਥੋਂ ਮਤਲਬ ਕਿ ਤੋੜਨ ਵਾਸਤੇ ਬੜੀਆਂ ਵੱਡੀਆਂ ਜਿਹੜੀਆਂ ਨੇ ਇਹ ਸਾਜ਼ਿਸ਼ਾਂ ਨੇ। ਇਹਦੇ ਵਿੱਚ ਉਹਨਾਂ ਲੋਕਾਂ ਦੀ ਆਦਤ ਹੈ ਜਿਹੜੇ ਹਿੰਦੂਤਾ ਦੇ ਰੰਗ ਵਿੱਚ ਰੰਗੇ ਹੋਏ ਲੋਕ, ਜਿਹੜੇ ਸਿੱਖ ਧਰਮ ਤੋਂ ਨਫ਼ਰਤ ਕਰਦੇ ਨੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਸਿੱਖ ਜਿਹੜਾ ਹੈ ਇਹ ਸਰਬੱਤ ਦਾ ਭਲਾ ਚਾਹੁਣ ਵਾਲਾ ਹੈ ਤੇ ਜ਼ੁਲਮ ਦੇ ਖਿਲਾਫ ਲੜ ਕੇ ਜਿਹੜਾ ਡਟ ਕੇ ਲੜਾਈ ਲੜਦਾ ਹੈ। ਸੋ ਇਹਨਾਂ ਲੋਕਾਂ ਨੂੰ ਇਹ ਆ ਵੀ ਸਿੱਖ ਜਿਹੜੇ ਨੇ ਇਹ ਕਿਸੇ ਵੀ ਤਰੀਕੇ ਨਾਲ ਖਤਮ ਕੀਤੇ ਜਾਣ। ਦਿੱਲੀ ਤਾਂ ਹੀ ਸੁਰੱਖਿਅਤ ਰਹਿ ਸਕਦੀ ਹੈ, ਨਹੀਂ ਤੇ ਦਿੱਲੀ ਨੂੰ ਇਹ ਭਾਜੜਾਂ ਪਾਈ ਰੱਖਦੇ ਨੇ। ਅੱਜ ਤੁਸੀਂ ਵੇਖੋ ਕਿ ਪੂਰੇ ਭਾਰਤ ਦੇ ਜਿਹੜੇ ਕਿਸਾਨ ਨੇ ਉਹ ਪੀੜਤ ਨੇ, ਲੇਕਿਨ ਜਿਹੜੀ ਲੜਾਈ ਆ ਉਹ Punjab ਤੋਂ ਉੱਠਦੀ ਆ। ਕਿਉਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹ ਜਿਹੜਾ ਜਿਸ ਤਰ੍ਹਾਂ ਭਾਈ ਗੁਰਦਾਸ ਦੀਆਂ ਵਾਰਾਂ ਆਉਂਦਾ, ਮਾਰਿਆ ਛਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਇੱਕ ਨਿਰਮਲ ਪੰਥ ਹੈ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਸੀ ਇਹ ਖਾਲਸਾ ਪੰਥ ਦੀ ਸਿਰਜਣਾ ਕਰਕੇ ਇੱਕ ਨਿਵੇਕਲਾ ਪੰਥ ਜਿਹੜਾ ਉਹ ਚਲਾਇਆ ਤੇ ਜਿਹੜਾ ਜ਼ੁਲਮ ਦੇ ਖਿਲਾਫ ਡਟ ਕੇ ਲੜਾਈ ਜਿਹੜਾ ਲੜਦਾ। ਸੋ ਅੱਜ ਵੀ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ, ਮਜ਼ਦੂਰਾਂ ਦੀ ਲੜਾਈ ਜਿਹੜੀ ਆ, ਇਹ Punjab ਦੇ ਲੋਕ ਉੱਠ ਕੇ ਅੱਗੇ ਲਾ ਕੇ ਲੜਾਈ ਲੜਦੇ ਨੇ ਤੇ ਉਹਨਾਂ ਨੂੰ ਇਹ ਆ ਵੀ ਇਹ Punjab ਨੂੰ ਇਹ ਜਿਹੜਾ ਇਹ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇਹ ਖਤਮ ਕੀਤਾ ਜਾਏ, ਇਹ ਕਿਸਾਨੀ ਖਤਮ ਕੀਤੀ ਜਾਏ, ਇਹ ਰੂਹਾਨੀਅਤ ਦਾ ਕੇਂਦਰ ਜਿਹੜਾ ਸ੍ਰੀ ਦਰਬਾਰ ਸਾਹਿਬ ਆ ਇੱਥੋਂ ਲੋਕਾਂ ਨੂੰ ਟੁੱਟਿਆ ਜਾਵੇ। ਤੇ ਇਹ ਜਿਹੜਾ ਕਿਸੇ ਮੌਕੇ ਇਹ ਵੀ ਹੋ ਸਕਦਾ ਕਿ ਇਹ ਆਪ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਜਿਹੜੀ ਆ ਇਹ ਕਰ ਸਕਦੇ ਨੇ। ਇਹ ਇਸ ਤਰ੍ਹਾਂ ਦਾ ਗੱਲ ਹੈ। ਤੇ ਜਿਹੜੇ ਬੰਦੇ ਫੜੇ ਗਏ ਨੇ ਉਹਨਾਂ ਨੂੰ ਅੱਜ ਤੱਕ ਸਾਹਮਣੇ ਕਿਉਂ ਨਹੀਂ ਲਿਆਂਦਾ? ਫਿਰ ਬੰਦਾ ਫੜਿਆ ਗਿਆ, ਉਸ ਤੋਂ ਬਾਅਦ ਫਿਰ ਜਿਹੜੀਆਂ ਮੇਲਾਂ ਆ ਰਹੀਆਂ ਨੇ ਉਹ ਕਿਉਂ ਆ ਰਹੀਆਂ ਨੇ, ਉਹ ਕੌਣ ਭੇਜ ਰਿਹਾ, ਉਹਦੀ ਤਹਿ ਤੱਕ ਅਜੇ ਤੱਕ ਕਿਉਂ ਨਹੀਂ ਗਏ? ਸੋ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਹੈ ਔਰ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਇਹਦੇ ਪਿੱਛੇ ਕੇਂਦਰੀ ਏਜੰਸੀਆਂ ਤੇ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਲੋਕਾਂ ਦਾ ਹੀ ਇੱਕ ਜਿਹੜਾ ਇਹ ਮਨਸੂਬਾ ਹੈ।
ਸਰ, ਮੀਡੀਆ ਦੇ ਜ਼ਰੀਏ ਕੋਈ ਕਿਸਾਨ ਜਥੇਬੰਦੀਆਂ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਕੋਈ ਸੰਦੇਸ਼ ਦੇਣਾ ਚਾਹੋ, ਕੋਈ ਅਪੀਲ ਕਰਨੀ ਚਾਹੋ?
ਹਾਂਜੀ,
ਮੀਡੀਆ ਦੇ ਜ਼ਰੀਏ ਕੋਈ ਪੰਜਾਬੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅਪੀਲ ਜਾਂ ਸੰਦੇਸ਼ ਦੇਣਾ ਚਾਹੋ?
ਦੇਖੋ, ਮੈਂ ਤਾਂ ਅੱਜ ਦਾ ਜਿਹੜਾ ਆਪਾਂ ਇੱਥੇ ਕੇਂਦਰਿਤ ਰਹੀਏ ਕਿ ਅੱਜ ਜਿਸ ਤਰ੍ਹਾਂ ਅਸੀਂ ਇੱਥੇ ਮੀਟਿੰਗ ਕਰਕੇ 4 ਅਗਸਤ ਨੂੰ ਮੈਂ ਸਮੁੱਚੇ Punjab ਵਾਸੀਆਂ ਨੂੰ, ਕਿਉਂਕਿ ਪ੍ਰੋਗਰਾਮ ਜਿਹੜੇ ਨੇ ਇਹ Punjab ਦੇ ਵਿੱਚ ਉਲੀਕੇ ਗਏ ਨੇ, Punjab ਵਾਸੀਆਂ ਨੂੰ ਇੱਕ ਬੇਨਤੀ ਕਰਾਂਗਾ ਕਿ 4 ਤਰੀਕ ਨੂੰ ਜਿਹੜਾ ਜ਼ਿਲ੍ਹੇ ਪੱਧਰ ਦੇ ਉੱਤੇ ਪੁਤਲੇ ਸਾੜਨ ਦਾ ਪ੍ਰੋਗਰਾਮ ਹੈ, ਉੱਥੇ ਵੱਧ ਤੋਂ ਵੱਧ ਜਿਹੜੇ ਇਕੱਠ ਜਿਹੜੇ ਆ ਉਹ ਇੰਨੇ ਕੁ ਇਕੱਠ ਕੀਤੇ ਜਾਣ ਕਿ ਉਹ ਇੱਕ ਰੈਲੀਆਂ ਦਾ ਰੂਪ ਧਾਰ ਜਾਣ ਹਰ ਜ਼ਿਲ੍ਹੇ ਦੇ ਵਿੱਚ, ਤੇ ਉੱਥੇ ਇਕੱਠੇ ਹੋ ਕੇ ਉਹਨਾਂ ਦੇ ਪੁਤਲੇ ਸਾੜ ਜਾਣ। ਤੇ ਫਿਰ 15 ਤਰੀਕ ਨੂੰ ਜਿਹੜਾ ਉਹ ਵੱਧ ਤੋਂ ਵੱਧ ਇੱਥੇ ਆਉਣ ਤਾਂ ਕਿ ਅਸੀਂ ਕੌਮੀ ਅਨਮੋਲ ਹੀਰੇ ਜਿਨ੍ਹਾਂ ਨੇ ਸਾਡੀ ਜਿਹੜੀ ਆ ਕੌਮ ਦੀ ਲੜਾਈ, ਪੰਥ ਦੀ ਲੜਾਈ, ਜ਼ੁਲਮ ਦੇ ਖਿਲਾਫ ਆਪੇ ਵਾਰੇ ਨੇ ਤੇ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ, ਜਿਨ੍ਹਾਂ ਨੇ ਅੱਜ ਤੱਕ ਸੀ ਨਹੀਂ ਕੀਤੀ, ਉਹਨਾਂ ਲੋਕਾਂ ਨੂੰ ਰਿਹਾਅ ਕਰਾਉਣ ਵਾਸਤੇ 15 ਅਗਸਤ ਨੂੰ ਵੱਧ ਤੋਂ ਵੱਧ ਇੱਥੇ ਇਕੱਤਰ ਹੋਣ।
ਬਹੁਤ ਬਹੁਤ ਧੰਨਵਾਦ ਸਰ। ਸੋ ਬਲਦੇਵ ਸਿੰਘ ਸਿਰਸਾ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਇਸ ਅਹਿਮ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ। ਇਹਨਾਂ ਨੇ ਕਿਹਾ ਕਿ 4 ਤਰੀਕ ਨੂੰ ਤੇ 15 ਤਰੀਕ ਨੂੰ ਵੀ ਜਿਹੜੀ ਹੈ ਵੱਡੀ ਰੈਲੀ ਕੀਤੀ ਜਾਵੇਗੀ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ, ਧੰਨਵਾਦ।